ਹਾਂਜੀ ਦਰਸ਼ਕੋ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅੱਜ ਫਿਰ ਅਸੀਂ ਇੱਕ ਨਵੀਂ ਕੜੀ ਲੈ ਕੇ ਤੁਹਾਡੇ ਹਾਜ਼ਰ ਹਾਂ। ਅੱਜ ਦੀ ਜਿਹੜੀ ਸ਼ਖਸੀਅਤ ਆ, ਤੁਹਾਨੂੰ ਮਿਲਾ ਰਹੇ ਹਾਂ ਸਰਦਾਰ ਸੇਵਕ ਸਿੰਘ ਕੋਟਕਪੂਰਾ, ਅਮਰੀਕਾ ਵਾਲੇ। ਇਹਨਾਂ ਦਾ ਲਿਖਣ ਦਾ ਜਿਹੜਾ ਕੰਮ ਆ, ਇਹਨਾਂ ਨੇ ਇੱਕ ਗੁਰ ਇਤਿਹਾਸ ਬਾਰੇ ਇੱਕ ਕਿਤਾਬ ਲਿਖੀ ਹੈ, ਜਿਹੜੀ ਪਿਛਲੇ ਸਮੇਂ ਦੇ ਵਿੱਚ ਗੁਰ ਇਤਿਹਾਸ ਨਾਮ ਦੀ ਕਿਤਾਬ ਇਹ ਤੁਹਾਡੇ ਸਾਹਮਣੇ ਆ, ਇਹ ਆਈ ਆ। ਇਹਨਾਂ ਨੇ ਕਾਫੀ ਲੰਮੀ ਖੋਜ ਤੋਂ ਬਾਅਦ, ਕਾਫੀ ਕਿਤਾਬਾਂ, ਲਗਭਗ 3-4 ਦਰਜਨ ਕਿਤਾਬਾਂ ਪੜ੍ਹਨ ਤੋਂ ਬਾਅਦ ਦਸਾਂ ਪਾਤਸ਼ਾਹਾਂ ਦੇ, ਸਾਰੇ ਪਾਤਸ਼ਾਹਾਂ ਦੇ ਜੀਵਨ ਬਾਰੇ, ਉਸ ਤੋਂ ਬਾਅਦ ਜਿਹੜੇ 11 ਭੱਟ ਨੇ ਉਹਨਾਂ ਬਾਰੇ, 15 ਭਗਤ ਨੇ ਤੇ 4 ਸਿੱਖ ਨੇ, ਉਹਨਾਂ ਬਾਰੇ ਜ਼ਿਆਦਾਤਰ ਕੋਈ ਕਿਤਾਬ ਇਹਨਾਂ ਦੇ ਮੁਤਾਬਕ ਕੋਈ ਦਿਖੀ ਨਹੀਂ। ਤੇ ਇਹਨਾਂ ਨੇ ਜਿੰਨੀ ਕੁ ਜਾਣਕਾਰੀ ਵੱਖ-ਵੱਖ ਸੋਮਿਆਂ ਰਾਹੀਂ ਇਹਨਾਂ ਨੂੰ ਮਿਲੀ ਆ, ਉਹ ਇਹਨਾਂ ਨੇ ਸਾਂਭਣ ਦਾ ਯਤਨ ਕੀਤਾ। ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਸਰਦਾਰ ਸੇਵਕ ਸਿੰਘ ਜੀ ਕੋਟਕਪੂਰਾ, ਅਮਰੀਕਾ ਵਾਲੇ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਜੀ ਆਇਆਂ ਨੂੰ।
ਮਿਹਰਬਾਨੀ।
ਤੇ ਸਿੱਧਾ ਕੋਈ ਦੁਆ ਸਲਾਮ ਤੋਂ ਬਿਨਾਂ ਤੁਸੀਂ ਆਪਣੇ ਬਾਰੇ ਜਾਣਕਾਰੀ ਦਿਓ ਤੇ ਕਿੱਥੋਂ ਤੁਸੀਂ ਪੜ੍ਹੇ, ਕਿੱਥੇ ਕੀ ਤੁਹਾਡਾ ਬਚਪਨ ਬੀਤਿਆ, ਕਿੱਥੇ ਕਿੱਥੇ ਜੌਬ ਵੀ ਕੀਤੀ ਤੁਸੀਂ, ਉਹਦੇ ਬਾਰੇ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ।
ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੇਰਾ ਨਾਮ ਸੇਵਕ ਸਿੰਘ ਹੈ। ਮੈਂ ਕੋਟਕਪੂਰੇ ਰਹਿੰਦਾ ਰਿਹਾ ਤੇ 1966 ਦੇ ਵਿੱਚ ਮੈਂ ਮੈਟ੍ਰਿਕ ਕੀਤੀ ਸੀ ਸਰਕਾਰੀ ਸਕੂਲ ਕੋਟਕਪੂਰਾ ਤੋਂ।
ਜੀ। ਜੀ ਜੀ।
ਉਸ ਤੋਂ ਬਾਅਦ ਮੈਂ ਆਪਦਾ ਕੰਮ, ਸਾਡੀ ਆਪਦੀ ਦੁਕਾਨ ਸੀ ਫਰਨੀਚਰ, ਮੈਂ ਉੱਥੇ ਕੰਮ ਕਰਦਾ ਰਿਹਾ। ਉਦੋਂ ਮੁੜ ਕੇ 1978 ਦੇ ਵਿੱਚ ਮੈਂ ਕੋਆਪਰੇਟਿਵ ਬੈਂਕ ਜੁਆਇਨ ਕਰ ਲਿਆ ਸੀਗਾ।
ਜੀ ਜੀ।
ਤੇ 30 ਸਾਲ ਕੋਆਪਰੇਟਿਵ ਬੈਂਕ ਦੀ ਜੌਬ ਕਰਕੇ 2009 ਦੇ ਵਿੱਚ ਮੈਂ ਜਨਵਰੀ 2009 'ਚ ਮੈਂ ਰਿਟਾਇਰ ਹੋਇਆ ਸੀ।
ਜੀ ਜੀ। ਜੀ ਜੀ।
ਔਰ ਉਸ ਤੋਂ ਬਾਅਦ ਅਪ੍ਰੈਲ 2009 'ਚ ਮੈਂ ਅਮਰੀਕਾ ਚਲਾ ਗਿਆ ਸੀ।
ਜੀ।
ਔਰ ਅੱਜ ਤੱਕ ਮੈਂ ਅਮਰੀਕਾ ਰਹਿੰਦਾ।
ਜੀ ਜੀ।
ਹੁਣ ਮੈਂ ਬੇਕਰਸਫੀਲਡ, ਕੈਲੀਫੋਰਨੀਆ ਰਹਿ ਰਿਹਾ।
ਜੀ ਜੀ। ਤੁਸੀਂ ਇਸ ਤੋਂ ਪਹਿਲਾਂ ਵੀ ਕੁਝ ਲਿਖਦੇ ਰਹੇ ਹੋ ਜਾਂ ਇਹ ਮਨ 'ਚ ਕਿਵੇਂ ਆਇਆ ਵੀ ਯਾਰ ਲਿਖੀਏ ਆਪਾਂ ਕੁਝ?
ਬੇਸਿਕਲੀ ਤਾਂ ਮੈਂ ਪਾਠਕ ਹੀ ਹਾਂ, ਮੈਂ ਲੇਖਕ ਨਹੀਂ ਹਾਂ।
ਜੀ ਜੀ। ਨਹੀਂ, ਜਿਵੇਂ ਪਹਿਲਾਂ ਆਪਣੀਆਂ ਗੱਲਾਂ ਹੋਈਆਂ ਸੀ ਵੀ ਤੁਸੀਂ ਭਗਵਤ ਗੀਤਾ ਜਾਂ
ਨਹੀਂ, ਉਹ ਤਾਂ ਸਾਹਿਤ ਸਭਾ ਕੋਟਕਪੂਰਾ ਦੇ ਸਬ ਪ੍ਰਧਾਨ ਸੀ ਗਿਆਨੀ ਨਿਰਭੈ ਸਿੰਘ ਜੀ।
ਜੀ ਜੀ।
ਉਹਨੇ ਪ੍ਰੇਰਨਾ ਨਾਲ ਮੈਨੂੰ ਕਹਿੰਦੇ, ਤੂੰ ਕੁਛ ਨਾ ਕੁਛ ਲਿਖ ਜ਼ਰੂਰ।
ਜੀ ਜੀ।
ਤੇ ਮੈਂ ਫਿਰ ਜਿਹੜੀ ਭਗਵਤ ਗੀਤਾ ਹੈ, ਉਹਦੇ ਸ਼ਲੋਕ ਦਰ ਸ਼ਲੋਕ ਮੈਂ ਪੰਜਾਬੀ 'ਚ ਅਰਥ ਕੀਤੇ ਸੀ।
ਜੀ। ਅੱਛਾ ਜੀ।
ਤੇ ਉਹ ਮੈਂ ਗਿਆਨੀ ਨਿਰਭੈ ਸਿੰਘ ਜੀ ਨੂੰ ਦਿੱਤੀ ਕਿਤਾਬ ਪੜ੍ਹਨ ਲਈ, ਸੋਧ ਕਰਨ ਲਈ, ਤੇ ਉਦੋਂ ਮੁੜ ਕੇ ਉਹ ਕਿਤਾਬ ਮੈਨੂੰ ਵਾਪਸ ਨਹੀਂ ਮਿਲ ਸਕੀ ਔਰ ਮੇਰੀ ਕਿਤਾਬ ਗੁੰਮ ਹੀ ਹੋ ਗਈ।
ਤੇ ਉਹ ਹਿੰਦੀ 'ਚ ਸੀ?
ਸੰਸਕ੍ਰਿਤ ਤੋਂ, ਸੰਸਕ੍ਰਿਤ ਹਿੰਦੀ ਨੂੰ ਮੈਂ ਪੰਜਾਬੀ ਗੁਰਮੁਖੀ ਦੇ ਵਿੱਚ ਲਿਖਿਆ ਸੀ।
ਤੇ ਸੰਸਕ੍ਰਿਤ ਤੁਸੀਂ ਉਸ ਟਾਈਮ ਪੜ੍ਹੇ ਸੀ?
ਮੈਂ ਹਿੰਦੀ ਦੀਆਂ ਕਿਤਾਬਾਂ ਜ਼ਿਆਦਾ ਪੜ੍ਹੀਆਂ ਤੇ ਪੰਜਾਬੀ ਦੇ ਘੱਟ ਪੜ੍ਹੀਆਂ।
ਜੀ ਜੀ ਅੱਛਾ ਜੀ, ਅੱਛਾ।
ਈਵਨ ਕਿ ਸਾਰੇ ਉਪਨਿਸ਼ਦ ਪੜ੍ਹ ਚੁੱਕਿਆ, ਸਾਰੇ ਛਿਆਂ ਸ਼ਾਸਤਰਾਂ ਬਾਰੇ ਜਾਣਕਾਰੀ ਲੈ ਚੁੱਕਿਆ ਔਰ ਅਸ਼ਟਵਕਰ ਗੀਤਾ ਵਗੈਰਾ ਸਾਰੀਆਂ ਮੇਰੀਆਂ ਪੜ੍ਹੀਆਂ ਹੋਈਆਂ।
ਜੀ। ਜੀ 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 ਤੇ ਤੁਸੀਂ ਕੁਝ ਸਮੇਂ ਦੱਸਿਆ ਜੀ ਵੀ ਕਿ ਅਖਬਾਰਾਂ 'ਚ ਵੀ ਲਿਖਦੇ ਰਹੇ ਹੋ ਥੋੜਾ ਮੋਟਾ ਫੀਚਰ?
ਸਾਡੇ ਅਮਰੀਕਾ ਦੇ ਵਿੱਚ ਪੰਜਾਬ ਟਾਈਮਜ਼ ਅਖਬਾਰ ਸ਼ਿਕਾਗੋ ਛਪਦਾ।
ਅੱਛਾ ਜੀ।
ਉਸ ਦੇ ਵਿੱਚ ਤਕਰੀਬਨ ਮੇਰੇ 20-21 ਲੇਖ ਛਪੇ ਆ।
ਉਹ ਕਿਸ ਵਿਸ਼ੇ ਤੇ ਸੀ?
ਉਹ ਅੱਡ ਅੱਡ ਵਿਸ਼ਿਆਂ ਤੇ ਸੀਗੇ।
ਅੱਛਾ ਜੀ।
ਜਿਵੇਂ ਕਿ ਪ੍ਰਿਥਮ ਭਗੌਤੀ ਸਿਮਰ ਕੈ ਮੇਰਾ ਲੇਖ ਸੀਗਾ।
ਜੀ।
ਉਸ ਦੇ ਵਿੱਚ ਸੀਗਾ ਕਿ ਭਗੌਤੀ ਕੀ ਹੈ।
ਜੀ।
ਆਮ ਤੌਰ ਤੇ ਜਿਹੜਾ ਸਾਡੇ ਸਿੱਖ ਸ਼ਰਨ ਦੇ ਮਾਰੇ ਵੀ ਕੋਈ ਸ਼ਕਤੀ ਕਿਰਪਾਨ ਨੂੰ ਦਿਖਾਈ ਜਾਂਦਾ, ਕੋਈ ਕੁਛ ਨਹੀਂ। ਅਸਲ ਦੇ ਜਿਹੜੀ ਭਗੌਤੀ ਹੈ, ਉਹ ਅਸਲ ਦੇ ਵਿੱਚ ਉਹੀ ਦੁਰਗਾ ਦੇਵੀ ਹੈ।
ਜੀ। ਅੱਛਾ ਜੀ।
ਕਿਉਂਕਿ ਗੁਰੂ ਗੋਬਿੰਦ ਸਿੰਘ ਨੇ ਲਿਖਿਆ ਦੀ ਚੰਡੀ ਦੀ ਵਾਰ ਦੇ ਵਿੱਚ ਇਹ ਆਪਾਂ ਲੈਨੇ ਆ ਵੀ ਵਾਰ ਸ੍ਰੀ ਭਗੌਤੀ ਜੀ ਕੀ ਪਾਤਸ਼ਾਹੀ ਦਸਵੀਂ,
ਜੀ। ਜੀ। ਜੀ।
ਪ੍ਰਿਥਮ ਭਗੌਤੀ ਸਿਮਰ ਕੈ, ਗੁਰੂ ਨਾਨਕ ਲਈ ਧਿਆਏ।
ਜੀ। ਠੀਕ ਹੈ, ਠੀਕ ਹੈ।
ਮਤਲਬ ਭਗੌਤੀ ਇੱਥੇ ਉਸੇ ਦੁਰਗਾ ਨੂੰ ਕਿਹਾ ਗਿਆ।
ਦੁਰਗਾ ਨੂੰ।
ਤੇ ਮੈਂ ਇਹ ਐਕਸਪਲੇਨ ਕੀਤਾ ਸੀ ਕਿ ਦੁਰਗਾ ਕੌਣ ਹੈ।
ਅੱਛਾ ਜੀ, ਠੀਕ ਹੈ, ਠੀਕ ਹੈ।
ਵੀ ਇਹਦੀ ਸੰਖੇਪ ਦੇ ਵਿੱਚ ਮੈਂ ਦੱਸਾਂ ਕਿ ਪਾਰ ਬ੍ਰਹਮ ਪਰਮੇਸ਼ਰ ਜਦੋਂ ਸਰਗੁਣ ਬਣਦਾ, ਉਹ ਆਪਦੀ ਮਾਇਆ ਨੂੰ ਅੰਗੀਕਾਰ ਕਰਕੇ ਤੇ ਸੰਸਾਰ ਦੀ ਰਚਨਾ ਕਰਦਾ ਹੈ।
ਜੀ। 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 ਜੀ।
ਜਿਸ ਮਾਇਆ ਨੂੰ ਅੰਗੀਕਾਰ ਕਰਕੇ ਪਰਮੇਸ਼ਰ ਸ੍ਰਿਸ਼ਟੀ ਦੀ ਰਚਨਾ ਕਰਦਾ, ਉਹ ਭਗੌਤੀ ਹੈ।
ਜੀ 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 ਠੀਕ ਹੈ, ਠੀਕ ਹੈ, ਠੀਕ।
ਤੇ ਜਿਵੇਂ ਹੈ ਵੀ ਏਕਾ, ਜਪਜੀ ਸਾਹਿਬ ਕਹਿੰਦੇ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਬਾਨ, ਉਹ ਵੇਖੈ ਉਹਨਾਂ ਨਜ਼ਰ ਨਾ ਆਵੇ, ਬਹੁਤਾ ਇਹ ਵਿਡਾਨ।
ਜੀ। ਉਹ ਨਜ਼ਰ। ਜੀ, ਅੱਛਾ, ਠੀਕ ਹੈ, ਠੀਕ ਹੈ।
ਤੇ ਭਗੌਤੀ ਅਸਲ ਵਿੱਚ ਉਹੀ ਹੈ। ਤੇ ਜਿਹੜੇ ਗੁਰੂ ਨਾਨਕ ਨੇ, ਇੱਕ ਮੈਂ ਉਹਦੇ 'ਚ ਇੱਕ ਪੁਆਇੰਟ ਹੋਰ ਉਠਾਇਆ ਸੀਗਾ ਵੀ ਗੁਰੂ ਨਾਨਕ ਤੇ ਗੁਰੂ ਨਾਨਕ ਚ ਫਰਕ ਹੈ।
ਜੀ।
ਜਿਹੜਾ ਗੁਰੂ ਨਾਨਕ ਹੈ, ਉਹ ਉਸ ਪਾਰ ਬ੍ਰਹਮ ਦਾ ਰੂਪ ਹੈ।
ਜੀ। ਜੀ।
ਤੇ ਜਿਹੜਾ ਗੁਰੂ ਨਾਨਕ ਹੈ, ਉਹ ਸਰੀਰ ਧਾਰ ਕੇ ਸੰਸਾਰ 'ਚ ਆਏ ਤੇ ਉਮਰ ਭੋਗ ਕੇ ਚਲੇ ਗਏ।
ਆਏ। ਜੀ।
ਜਿਹੜਾ ਗੁਰੂ ਨਾਨਕ ਹੈ, ਉਹ ਮਾਇਆ ਦਾ ਮਾਲਕ ਹੈ। ਜਿਹੜਾ ਗੁਰੂ ਨਾਨਕ ਹੈ, ਉਹ ਮਾਇਆ ਦੇ ਅਧੀਨ ਸੀ।
ਠੀਕ।
ਉਹ ਮਾਇਆ ਦੇ ਅਧੀਨ ਉਹਨਾਂ ਜਨਮ ਲਿਆ ਤੇ ਮਰੇ। ਉਹਨਾਂ ਜਿੰਨੇ ਵੀ ਗੁਰੂ ਹੋਏ, ਸਾਰੇ ਮਤਲਬ ਸਰੀਰਕ ਤੌਰ ਤੇ ਮਾਇਆ ਦੇ ਅਧੀਨ ਸੀ।
ਜੀ।
ਪਰ ਜੋਤ ਰੂਪ ਦੇ ਵਿੱਚ ਉਹ ਗੁਰੂ ਨਾਨਕ ਦਾ ਉਹੀ ਪਾਰਬ੍ਰਹਮ ਪਰਮੇਸ਼ਰ ਸੀ।
ਠੀਕ।
ਗੁਰਬਾਣੀ ਚ ਆਉਂਦਾ, ਗੁਰੂ ਗੋਬਿੰਦ ਸਿੰਘ ਬਚਨ ਆ, "ਜਾ ਮਹਿ ਰੰਚ ਨਾ ਮਿਥਿਆ ਭਾਖੀ, ਪਾਰ ਬ੍ਰਹਮ ਗੁਰ ਨਾਨਕ ਸਾਖੀ।" ਉਹ ਗੁਰੂ ਨਾਨਕ ਆ ਜਿਹੜਾ, ਉਹ ਮਾਇਆ ਦਾ ਪਤੀ ਹੈ।
ਜੀ।
ਜਿਹੜਾ ਗੁਰੂ ਨਾਨਕ ਪੈਦਾ ਹੋਇਆ, ਉਹ ਮਾਇਆ ਦੇ ਅਧੀਨ ਸੀ, ਕਿਉਂਕਿ ਉਹ ਜੰਮਿਆ ਸੀ ਤੇ ਮਰ ਗਿਆ।
ਠੀਕ ਹੈ, ਠੀਕ। ਅੱਛਾ, ਇੱਕ ਇਹ ਦੱਸੋ ਜੀ, ਦਰਸ਼ਕਾਂ ਨਾਲ ਸਾਂਝੀ ਕਰੋ ਗੱਲਬਾਤ ਵੀ ਇਹ ਤੁਹਾਡੇ ਮਨ 'ਚ ਕਿੱਦਾਂ ਆਇਆ? ਤੁਸੀਂ ਅਮਰੀਕਾ ਚੰਗੇ ਭਲੇ ਸੈੱਟ ਉੱਥੇ, ਤੇ ਤੁਸੀਂ ਉੱਥੇ ਤਾਂ ਕਹਿੰਦੇ ਲੋਕ ਬਿਜ਼ੀ ਬਾਹਲੇ ਆ, ਤੇ ਤੁਹਾਨੂੰ ਕਿਵੇਂ ਟਾਈਮ ਨਿਕਲ ਆਉਂਦਾ ਸੀ ਪੜ੍ਹਨ ਵਾਸਤੇ ਤੇ ਕਿਤਾਬਾਂ? ਇਹ ਲੰਮੀ ਖੋਜ ਆ ਤੁਹਾਡੀ।
ਦੇਖੋ ਜੀ, ਮੈਂ ਇੱਕ ਗੱਲ ਮੈਂ ਆਮ ਕਹਿੰਦਾ ਹੁੰਦਾ ਵੀ 24 ਘੰਟੇ ਹਰ ਇੱਕ ਬੰਦੇ ਨੂੰ ਦਿੱਤੇ ਆ।
ਜੀ। ਜੀ।
ਸਾਧ ਨੂੰ ਵੀ 24 ਘੰਟੇ ਦਿੱਤੇ ਆ।
ਜੀ।
ਚੋਰ ਨੂੰ ਵੀ 24 ਘੰਟੇ ਦਿੱਤੇ ਆ। ਸਾਧ ਨੂੰ 24 ਘੰਟੇ 1 ਮਿੰਟ ਨਹੀਂ ਦਿੱਤਾ।
ਜੀ।
ਚੋਰ ਨੂੰ 23 ਘੰਟੇ 59 ਮਿੰਟ ਨਹੀਂ ਦਿੱਤੇ।
ਜੀ।
24 ਘੰਟਿਆਂ ਨੂੰ ਅਸੀਂ ਕਿਵੇਂ ਵਰਤੋਂ ਕਰਦੇ ਹਾਂ, ਇਹ ਸਾਡੀ ਅਕਲਮੰਦੀ ਹੈ।
ਜੀ।
ਤੇ ਜਦੋਂ ਮੈਨੂੰ ਪੜ੍ਹਨ ਦਾ ਸ਼ੌਕ ਆ, ਅਸਲ ਵਿੱਚ ਮੈਂ ਲੇਖਕ ਦੀ ਥਾਂ ਤੇ ਮੈਂ ਪਾਠਕ ਜ਼ਿਆਦਾ।
ਜੀ। ਜੀ, ਜੀ।
ਤੇ ਮੈਨੂੰ ਕਿਤਾਬਾਂ ਸ਼ੌਕ ਹੈ, ਇਸ ਕਰਕੇ ਮੈਂ ਜਿੱਥੋਂ ਵੀ ਮੈਨੂੰ ਕੋਈ ਕਿਤਾਬ ਮਿਲਦੀ ਹੈ, ਮੈਂ ਕਿਤਾਬ ਖਰੀਦਣੀ ਖਰੀਦਣੀ ਹੈ।
ਜੀ।
ਜਿੱਥੇ ਵੀ ਜਾਵਾਂ ਮੈਂ, ਚਾਹ ਮੈਨੂੰ ਮਿਲੇ ਨਾ ਮਿਲੇ, ਜੇ ਮੈਨੂੰ ਕਿਤਾਬ ਦੀ ਦੁਕਾਨ ਮਿਲ ਜੇ ਤਾਂ ਮੈਂ ਕਿਤਾਬ ਖਰੀਦ ਲੂੰ, ਚਾਹ ਦਾ ਕੱਪ ਨਹੀਂ ਮੈਂ ਪੀਂਦਾ।
ਜੀ, ਜੀ। ਹੁਣ ਇਹਦੇ ਜਿਹੜਾ ਇਹ ਤੁਸੀਂ ਕਿਤਾਬ ਦਾ ਜਿਹੜਾ ਕਿਸ ਤਰ੍ਹਾਂ ਕਿ ਮਨ 'ਚ ਤਾਂ ਇਹ ਹੋਊਗਾ ਵੀ ਆਪਾਂ ਇਹ ਕਿਤਾਬ ਲਿਖੀਏ, ਤੇ ਉਹਦਾ ਸਾਨੂੰ ਦੱਸੋ ਵੀ ਕਿਵੇਂ ਤੁਹਾਡਾ ਸਬੱਬ ਬਣਿਆ?
ਇਹ ਜਿਹੜੀ ਇਹ ਗੁਰ ਇਤਿਹਾਸ ਕਿਤਾਬ ਹੈ, ਇਹ ਨਾ ਸਰਦਾਰ ਲਾਭ ਸਿੰਘ ਸੰਧੂ ਆਪਣੇ ਮਿੱਤਰ ਦਾ, ਸਾਂਝੇ ਮਿੱਤਰ ਹੀ ਹੈ।
ਜੀ, ਜੀ। ਹਾਂਜੀ, ਹਾਂਜੀ।
ਪਿਛਲੀ ਵਾਰ 2022 ਜਦੋਂ ਮੈਂ ਅਮਰੀਕਾ ਤੋਂ ਇੱਥੇ ਆਇਆ ਸੀਗਾ, ਤੇ ਮੈਂ ਉਹਨਾਂ ਨੂੰ ਮਿਲਣ ਆਇਆ, ਉਹ ਕਹਿੰਦੇ ਵੀ ਮੇਰੀ ਕਿਤਾਬਾਂ ਦੀ ਦੁਕਾਨ ਆ।
ਜੀ। ਜੀ।
ਤੇ ਮੈਨੂੰ ਕਿਤਾਬਾਂ ਦੀ ਦੁਕਾਨ ਦੇ ਵਿੱਚ ਇਹ ਅਕਸਰ ਸਵਾਲ ਪੁੱਛਿਆ ਜਾਂਦਾ ਵੀ ਸਧਾਰਨ ਪੱਧਰ ਦੇ ਪਾਠਕ ਦੇ ਪੜ੍ਹਨ ਵਾਲੀ ਕੋਈ ਗੁਰੂਆਂ ਦਾ, ਗੁਰੂਆਂ ਦਾ ਜੀਵਨ ਨਹੀਂ ਮਿਲਦਾ।
ਜੀ। ਗੁਰ ਇਤਿਹਾਸ। ਜੀ।
ਜਾਂ ਤਾਂ ਬਹੁਤ ਵੱਡੇ ਨੇ, ਜਿਹੜੇ ਹਜ਼ਾਰ ਹਜ਼ਾਰ, 2-2 ਹਜ਼ਾਰ, ਉਹਨਾਂ ਨੂੰ ਕੋਈ ਹੱਥ ਨਹੀਂ ਪਾਉਂਦਾ, ਜਾਂ ਬੱਚਿਆਂ ਦੇ ਪੜ੍ਹਨ ਵਾਲੀ ਛੋਟੀਆਂ ਛੋਟੀਆਂ ਕਿਤਾਬਾਂ।
ਜੀ।
ਸਧਾਰਨ ਪਾਠਕ ਦੇ ਪੱਧਰ ਦੀ ਤੁਸੀਂ ਮੈਨੂੰ ਨਾ ਦਸਾਂ ਗੁਰੂਆਂ ਜੀਵਨ ਲਿਖ ਕੇ ਦਿਓ।
ਜੀ, ਜੀ।
ਤੇ ਮੈਂ ਉਹਨਾਂ ਹੁਕਮ ਮੰਨ ਕੇ, ਮੈਂ ਅਮਰੀਕਾ ਚਲਾ ਗਿਆ।
ਜੀ।
ਉਦੋਂ ਮੁੜ ਕੇ ਜੋ ਵੀ ਮੇਰੇ ਕੋਲ ਮਟੀਰੀਅਲ ਅਵੇਲੇਬਲ ਸੀਗਾ, ਉਹਦੇ ਵਿੱਚੋਂ ਮੈਂ ਫਿਰ ਛਾਂਟੀ ਕਰਕੇ, ਤੇ ਫਿਰ ਇਹ ਜਿਹੜੀ ਕਿਤਾਬ ਮੈਂ ਤਿਆਰ ਕੀਤੀ, ਤੇ ਆਹ ਜਿਹੜੀ ਹੁਣ ਆਪਾਂ ਛਾਪੀ ਹੈ।
ਜੀ। ਜੀ। ਜੀ, ਜੀ, ਜੀ।
ਵੀ ਇਸ ਵਾਰ ਜਦੋਂ ਮੈਂ ਹੁਣ ਆਇਆ ਤੇ ਇਹ ਲਾਭ ਸਿੰਘ ਨੇ ਛਾਪੀ ਹੈ।
ਜੀ, ਜੀ। ਤੇ ਇਹਦੇ ਵਿੱਚ ਤੁਸੀਂ ਕਿੱਥੋਂ ਸ਼ੁਰੂ ਕਰਕੇ ਕੀ ਕੀ ਇਹਦੇ ਵਿੱਚ ਸਮ ਅਪ ਕੀਤਾ ਤੇ ਕੀ ਕੀ ਤੁਸੀਂ ਲੋਕਾਂ ਨੂੰ, ਜਿਹੜੇ ਸਾਡੇ ਦਰਸ਼ਕਾਂ ਨੂੰ, ਪਾਠਕਾਂ ਨੂੰ ਇਹਦੇ ਵਿੱਚ ਦਿੱਤਾ ਗਾ, ਸਾਹਮਣੇ ਪੇਸ਼ ਕੀਤਾ?
ਮੈਂ ਇਹ ਜਿਹੜਾ ਗੁਰੂਆਂ ਦਾ ਜੀਵਨ ਕਰਾਮਾਤਾਂ ਤੋਂ ਬਿਨਾਂ ਲਿਖਿਆ।
ਜੀ ਜੀ।
ਜਿਹੜਾ ਸਧਾਰਨ ਪੱਧਰ ਦਾ ਜਿਹੜਾ ਪਾਠਕ ਹੈ ਨਾ, ਉਹਦੀ ਬੁੱਧੀ ਦੇ ਮੁਤਾਬਕ ਹੀ ਜੋ ਆਮ ਗੱਲਾਂ ਇੱਕ ਆਮ ਜੀਵਨ ਦੇ ਵਿੱਚ ਵਾਪਰਦੇ, ਉਸ ਹਿਸਾਬ ਨਾਲ ਗੁਰੂ ਸਾਹਿਬ ਦਾ ਜੀਵਨ ਲਿਖਿਆ।
ਜੀ।
ਔਰ ਮੈਂ ਸਪੈਸ਼ਲੀ ਡਾਕਟਰ ਹਰਜਿੰਦਰ ਸਿੰਘ ਦਿਲਗੀਰ ਦਾ ਬਹੁਤ ਧੰਨਵਾਦੀ ਹਾਂ।
ਜੀ ਜੀ।
ਉਹਨਾਂ ਨੇ ਭੱਟਾਂ ਦੀਆਂ ਬਹੀਆਂ ਦੇ ਵਿੱਚੋਂ ਬਹੁਤ ਹੀ ਕੀਮਤੀ ਸੋਮੇ ਕੱਢ ਕੇ, ਕੀਮਤੀ ਗਵਾਹੀਆਂ ਲੱਭ ਕੇ ਤੇ ਗੁਰੂਆਂ ਦਾ ਜੀਵਨ ਨਿਸ਼ਚਿਤ ਕੀਤਾ ਵੀ ਅਸਲ ਦੇ ਵਿੱਚ ਆਹ ਇਹਨਾਂ ਇਹਨਾਂ ਤਰੀਕਾਂ ਦੇ ਵਿੱਚ ਆਹ ਗੱਲਾਂ ਵਾਪਰੀਆਂ ਸੀ।
ਹੂੰ। ਜੀ। ਜੀ। ਜੀ ਜੀ। ਉਹਨਾਂ ਤੋਂ ਬਿਨਾਂ ਹੋਰ ਕਿਹੜੇ ਕਿਹੜੇ ਰਾਈਟਰਾਂ ਦੀਆਂ ਤੁਸੀਂ ਕਿਤਾਬਾਂ ਪੜ੍ਹੀਆਂ?
ਡਾਕਟਰ ਸੁਖਦਿਆਲ ਸ਼ਾਹ ਸਿੰਘ ਨੇ, ਤੇ ਉਦੋਂ ਬਾਅਦ ਮੈਕਾਲਫ ਹੈ, ਖੁਸ਼ਵੰਤ ਸਿੰਘ ਹੈ, ਤੇ ਆਪਣਾ ਪਿਆਰਾ ਸਿੰਘ ਪਦਮ ਨੇ, ਤੇ ਉਸ ਤੋਂ ਇਲਾਵਾ ਵੀ ਰਾਧਾ ਸੁਆਮੀ ਵਾਲਿਆਂ ਛਾਪੀਆਂ ਨੇ ਕਿਤਾਬਾਂ।
ਜੀ। ਜੀ। ਜੀ ਜੀ। ਜੀ ਜੀ। ਜੀ।
ਕਬੀਰ ਜੀ ਦਾ ਜੀਵਨ ਹੈ, ਰਵਿਦਾਸ ਜੀ ਦਾ ਜੀਵਨ ਹੈ, ਆਪਣਾ ਨਾਮਦੇਵ ਜੀ ਦਾ ਜੀਵਨ ਹੈ, ਤੇ ਹੋਰ ਵੀ ਬਹੁਤ ਕਿਤਾਬਾਂ ਦੇ ਵਿੱਚੋਂ ਮੈਂ ਛਾਂਟ ਛਾਂਟ ਕੇ, ਇੱਥੋਂ ਤੱਕ ਪੰਜਾਬੀ ਸਾਹਿਤ ਦਾ ਇਤਿਹਾਸ ਪ੍ਰੋਫੈਸਰ ਬ੍ਰਹਮ ਜਗਦੀਸ਼ ਜੀ ਦੀ ਲਿਖੀ ਹੋਈ ਕਿਤਾਬ ਹੈ, ਉਹਦੇ ਵਿੱਚੋਂ ਵੀ ਮੈਂ ਆਪਦੇ ਮਤਲਬ ਦਾ ਮਟੀਰੀਅਲ ਛਾਪ ਕਰ ਲਿਆ।
ਜੀ ਜੀ। ਜੀ ਜੀ। ਹਾਂਜੀ ਹਾਂਜੀ। ਮਟੀਰੀਅਲ ਕਰ, ਠੀਕ ਹੈ।
ਤੇ ਇੱਕ ਕਿਤਾਬ ਮੈਨੂੰ ਹੋਰ ਮਿਲੀ ਸੀਗੀ, ਉਹਦੇ ਵਿੱਚ ਆਪਣੇ ਭੱਟਾਂ ਦਾ ਜੀਵਨ ਮੈਨੂੰ ਮਿਲਿਆ, ਉਹ ਮੈਂ ਲਿਖਿਆ।
ਜੀ ਜੀ।
ਤੇ ਹੋਰ ਬਹੁਤ ਸਾਰੀਆਂ ਕਿਤਾਬਾਂ ਵਿੱਚੋਂ ਛਾਂਟ ਛਾਂਟ ਕੇ ਮੈਂ ਭਗਤਾਂ ਜੀਵਨ ਕੱਢਿਆ।
ਜੀ ਜੀ। ਬਹੁਤ ਸੋਹਣੀ ਕਿਤਾਬ ਬਣੀ ਆ, ਥੋੜ੍ਹੇ ਮੈਨੂੰ ਲੱਗਦੀ ਹੈ 160 ਕੁ ਪੇਜ ਦੀ ਕਿਤਾਬ ਆ। ਹਾਂਜੀ।
ਹਾਂਜੀ।
ਇਹਦੇ ਵਿੱਚ ਕਿਉਂਕਿ ਮੈਨੂੰ ਵੀ ਥੋੜ੍ਹਾ ਮੋਟਾ ਸ਼ੌਂਕ ਹੈਗਾ ਜੀ ਵੀ ਗੁਰੂਆਂ ਦਾ ਇਤਿਹਾਸ ਤਾਂ ਹੈ, ਗੁਰਦੁਆਰਾ ਸਾਹਿਬ ਦਾ ਬਹੁਤ ਇਤਿਹਾਸ ਹੈਗਾ, ਜਿਵੇਂ ਭਗਤਾਂ ਦਾ ਅਤੇ ਜਾਂ ਭੱਟਾਂ ਦਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਭੱਟਾਂ ਦੇ ਸਵਈਏ ਆਉਂਦੇ, ਉਹਨਾਂ ਦਾ ਨਾਂ ਤਾਂ ਆਉਂਦਾ, ਉਹ ਤਾਂ ਜਿਹੜਾ ਗੁਰੂ ਗ੍ਰੰਥ ਸਾਹਿਬ ਪੜ੍ਹੂਗਾ ਉਹਨੂੰ ਪਤਾ ਲੱਗੂਗਾ।
ਹਾਂਜੀ। ਹਾਂਜੀ। ਹੂੰ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੁਸੀਂ ਇਹ ਬਹੁਤ ਵਧੀਆ ਕਾਰਜ ਕੀਤਾ। ਅਤੇ ਭੱਟਾਂ ਦੀ ਜਿਹੜੀ ਡਿਟੇਲ ਆ ਉਹ ਫਿਰ ਕਿੱਥੋਂ ਤੁਸੀਂ?
ਹਾਂਜੀ ਹਾਂਜੀ। ਮੇਰੇ ਦਿਮਾਗ 'ਚ ਯਾਦ ਆ ਰਿਹਾ ਵੀ ਰਾਮਪੁਰ ਖੇੜੇ ਵਾਲੇ ਸੰਤਾਂ ਨੇ ਨਾ, ਉਹਨਾਂ ਨੇ ਇੱਕ ਤਾਂ ਇੱਕ ਕਿਤਾਬ ਲਿਖੀ ਸੀ, ਤੇ ਇੱਕ ਮੈਨੂੰ ਮਤਲਬ ਇੰਟਰਨੈਟ ਦੇ ਵਿੱਚੋਂ ਭੱਟਾਂ ਬਾਰੇ ਜੀਵਨ ਦੇ, ਭੱਟਾਂ ਜੀਵਨ ਬਾਰੇ ਬਹੁਤ ਮਟੀਰੀਅਲ ਲੱਭਾ ਸੀ।
ਹਾਂਜੀ ਹਾਂਜੀ। ਜੀ। ਜੀ ਜੀ।
ਉਹਨੂੰ ਫਿਰ ਸਾਰਿਆਂ ਨੂੰ ਸਮ ਅਪ ਕਰਕੇ ਤੇ ਮੈਂ ਮਤਲਬ ਇਹ ਭੱਟਾਂ ਜੀਵਨ ਲਿਖਣ ਦੀ ਲਿਖਿਆ।
ਜੀ ਜੀ ਜੀ। ਅਤੇ ਜਿਹੜੇ ਚਾਰ ਸਿੱਖ ਆ ਉਹ ਕਿਹੜੇ ਕਿਹੜਿਆਂ ਦਾ ਪਾਇਆ ਤੁਸੀਂ?
ਭਾਈ ਮਰਦਾਨਾ ਜੀ ਹੈ, ਸੱਤਾ ਤੇ ਬਲਵੰਡ ਜਿਨ੍ਹਾਂ ਦੀ ਵਾਰ ਰਾਮਕਲੀ, ਰਾਮਕਲੀ ਵਾਰ।
ਜੀ। ਵਾਰ, ਹਾਂਜੀ, ਰਾਮਕਲੀ ਵਾਰ।
ਹਾਂ, ਤੇ ਇੱਕ ਭਾਈ ਬਾਬਾ ਸੁੰਦਰ ਜੀ ਹੈ, ਜਿਨ੍ਹਾਂ ਨੇ ਰਾਮਕਲੀ ਦੇ ਵਿੱਚ ਹੀ ਰਾਮਕਲੀ ਸੱਦ ਲਿਖੀ ਹੈ।
ਸੁੰਦਰ ਜੀ ਜੀ।
ਇਹਨਾਂ ਚਾਰਾਂ ਸਿੱਖਾਂ ਦਾ ਜੀਵਨ ਲਿਖਿਆ।
ਜੀ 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 ਜੀ। ਠੀਕ ਹੈ, ਠੀਕ ਹੈ। ਅਤੇ 15 ਭਗਤ ਕਿਹੜੇ ਕਿਹੜੇ ਹੋ ਗਏ ਜੀ ਉਹਦੇ ਬਾਰੇ?
ਆਪਾਂ ਇੱਥੇ ਸ਼ੁਰੂ ਕਰ ਲਈਏ
ਜੀ ਜੀ।
ਵੀ ਸਭ ਤੋਂ ਪਹਿਲਾਂ ਬਾਬਾ ਫਰੀਦ ਜੀ ਨੇ, ਕਿਉਂਕਿ ਸਭ ਤੋਂ ਪੁਰਾਣੇ ਉਹ ਭਗਤ ਨੇ।
ਜੀ। ਜੀ।
ਬਾਬਾ ਫਰੀਦ ਜੀ 1170 ਨੂੰ ਪੈਦਾ ਹੋਏ ਸੀ, 1266 ਨੂੰ ਉਹਨਾਂ ਚੋਲਾ ਛੱਡਿਆ।
ਠੀਕ ਹੈ ਜੀ।
ਉਸ ਤੋਂ ਬਾਅਦ ਭਗਤ ਜੈਦੇਵ ਜੀ ਨੇ 1201 ਚ ਪੈਦਾ ਹੋਏ ਨੇ, 1277 ਦੇ ਵਿੱਚ।
ਇਹਨਾਂ ਦਾ ਇੱਕੋ ਹੀ ਪਦਾ?
ਹਾਂਜੀ, ਸਿਰਫ ਇੱਕ ਪਦ ਹੈ।
ਭਗਤ ਜੈਦੇਵ ਜੀ ਇੱਕੋ ਹੀ ਪਦਾ? ਇੱਕ ਪਦਾ, ਹਾਂਜੀ ਹਾਂਜੀ।
ਤੇ 1273 ਦੇ ਵਿੱਚ ਉਹਨਾਂ ਚੋਲਾ ਛੱਡਿਆ ਸੀਗਾ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਸਦਨਾ, ਭਗਤ ਸਦਨਾ ਜੀ ਹੈ, ਉਹ 1180 ਦੇ ਵਿੱਚ ਪੈਦਾ ਹੋਏ ਸੀ। ਉਹ ਕਦੋਂ ਉਹਨਾਂ ਡੈਥ ਹੋਈ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ।
ਇਹ ਸਦਨਾ ਕਸਾਈ ਸੀ ਦੋਸਤੋ। ਇਹ ਸਦਨਾ ਕਸਾਈ ਆ, ਉਹਨਾਂ ਦਾ ਇੱਕ ਸ਼ਬਦ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਉਹ ਅੱਗੇ ਦੱਸੋ ਜੀ ਨਾਮ ਹੈ।
ਤੇ ਭਗਤ ਨਾਮਦੇਵ ਜੀ ਹੈ, ਇਹ 1270 ਦੇ ਵਿੱਚ ਪੈਦਾ ਹੋਏ ਸੀ ਤੇ 1350 ਦੇ ਵਿੱਚ ਉਹਨਾਂ ਚੋਲਾ ਛੱਡਿਆ ਸੀਗਾ।
ਜੀ ਜੀ। ਜੀ ਜੀ। ਇਹ ਈਸਵੀ ਹੈ ਜੀ? ਸਨ ਸਨ ਅੱਛਾ ਅੱਛਾ ਜੀ।
ਹਾਂਜੀ, ਈਸਵੀ ਸੰਨ ਮੈਂ ਲਿਖੇ ਨੇ ਸਾਰੇ, ਮੈਂ ਦੂਸਰੇ ਬਿਕਰਮੀ ਸੰਮਤ ਨਹੀਂ ਵਰਤੇ ਤੇ।
ਹਾਂ, ਇਹ ਬਹੁਤ ਵਧੀਆ ਜੀ। ਤੁਸੀਂ ਜਾਣੀ ਆਮ ਤੌਰ ਤੇ ਨਾ ਊਈਂ ਅਟਾ ਸਟਾ ਹੁੰਦਾ, ਤੁਸੀਂ ਹਰ ਇੱਕ ਡੇਟ ਕੋਡ ਕੀਤੀ ਆ।
ਹਾਂ ਹਾਂ, ਭਗਤ ਤਰਲੋਚਨ ਜੀ ਹੈ, 1267 ਚ ਪੈਦਾ ਹੋਏ, 1335 ਚ ਉਹਨਾਂ ਚੋਲਾ ਛੱਡਿਆ।
ਹਾਂਜੀ ਹਾਂਜੀ। ਜੀ ਜੀ।
ਤੇ ਉਦੋਂ ਬਾਅਦ ਭਗਤ ਰਾਮਾਨੰਦ ਜੀ ਹੈ, 1366 ਚ ਪੈਦਾ ਹੋਏ ਤੇ 1467 ਚ ਉਹਨਾਂ ਚੋਲਾ ਛੱਡਿਆ।
ਜੀ ਜੀ ਜੀ।
ਇਹਨਾਂ ਦੇ ਚੇਲੇ ਹੀ ਭਗਤ ਰਵਿਦਾਸ ਜੀ ਹੈ, ਇਹ 1370 ਚ ਪੈਦਾ ਹੋਏ, 1528 ਚ ਉਹਨਾਂ ਚੋਲਾ ਛੱਡਿਆ।
ਜੀ। ਹਾਂਜੀ। ਹਾਂ, ਇਹ ਭਗਤ ਰਵਿਦਾਸ ਤੇ ਕਬੀਰ ਜੀ ਨੂੰ ਕਈ ਅਗਲਿਆਂ ਦੇ ਸਮਕਾਲੀ ਸੀਗੇ, ਬਾਹਲੇ ਥਾਈਂ ਆਈ ਕਹੇ ਜਾਂਦੇ ਆ।
ਹੂੰ ਹੂੰ ਹਾਂ, ਆਹ ਦੇਖੋ ਨਾ, ਇਹ ਰਾਮਾਨੰਦ ਜੀ ਦੇ ਸ਼ਿਸ਼ ਸੀਗੇ ਭਗਤ ਰਵਿਦਾਸ ਜੀ, ਭਗਤ ਕਬੀਰ ਜੀ 1398 1518।
ਹਾਂਜੀ ਹਾਂਜੀ। ਜੀ। ਅੱਛਾ, ਹਾਂ, ਅੱਛਾ ਅੱਛਾ, ਮਗਰੋਂ ਆਏ ਉਦੋਂ।
ਹਾਂ, ਇਹ ਰਵਿਦਾਸ ਜੀ ਵੱਡੇ ਸੀ ਤੇ ਕਬੀਰ ਜੀ ਛੋਟੇ ਸੀ।
ਠੀਕ ਹੈ। ਉਹ ਵੱਡੇ ਸੀ, ਕਬੀਰ ਜੀ ਛੋਟੇ ਸੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਭਗਤ ਸੈਨ ਜੀ 1390 1440, ਭਗਤ ਪੀਪਾ ਜੀ 1426 1562।
ਜੀ ਜੀ। ਭਗਤ ਪੀਪਾ ਦਾ ਵੀ ਇੱਕ ਸ਼ਬਦ ਹੈ ਜੀ।
ਹਾਂਜੀ, ਇਹਨਾਂ ਲਿਖਿਆ ਹੋਣਗੇ ਆਪ ਦੇ ਦੋ ਬਾਣੀ ਸੰਗ੍ਰਹਿ, ਬਾਣੀ ਪੀਪਾ ਜੀ ਸਰਬ ਗੁਟਕਾ ਹੈ, ਤੇ ਇਹਨਾਂ ਦੋ ਸ਼ਬਦ ਗੁਰੂ ਗ੍ਰੰਥ ਸਾਹਿਬ ਚ ਹੈ, ਸਿਰਫ ਇੱਕ ਸ਼ਬਦ ਗੁਰੂ।
ਹਾਂਜੀ ਹਾਂਜੀ। ਇੱਕ ਸ਼ਬਦ ਹੈ, ਇੱਕ ਸ਼ਬਦ।
ਹਾਂ, ਭਗਤ ਧੰਨਾ ਜੀ ਇਹ 1415 1475, ਭਗਤ ਭੀਖਨ ਜੀ 1480 1573।
ਜੀ ਜੀ।
ਇਹ ਗੁਰੂ ਅਰਜਨ ਦੇਵ ਜੀ ਸਮਕਾਲੀ ਆ ਗਏ।
ਅੱਛਾ ਅੱਛਾ।
ਤੇ ਭਗਤ ਬੇਣੀ ਜੀ, ਇਹਨਾਂ ਬਾਰੇ ਕੋਈ ਜਾਣਕਾਰੀ ਨਹੀਂ, ਕਦੋਂ ਕਦੋਂ ਪੈਦਾ ਕਦੋਂ ਨਹੀਂ।
ਅੱਛਾ ਜੀ।
ਤੇ ਇਹਨਾਂ ਮਤਲਬ ਆਮ ਤੌਰ ਤੇ ਮਿਲਦਾ ਵੀ 1630 ਬਿਕਰਮੀ ਨੂੰ ਜਨਮ ਹੋਇਆ ਸੀਗਾ।
ਬਿਕਰਮੀ ਜੀ। ਜੀ ਜੀ।
ਤੇ ਭਗਤ ਪਰਮਾਨੰਦ ਜੀ 1483 1593, ਭਗਤ ਸੂਰਦਾਸ ਜੀ 1539 ਚ ਪੈਦਾ, 1529 ਚ ਪੈਦਾ, ਤੇ ਕਦੋਂ ਡੈਥ ਹੋਈ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਮਿਲਦੀ।
ਜੀ। ਜਾਣਕਾਰੀ ਕਿਤੇ ਕਿਤਾਬਾਂ ਨਹੀਂ।
ਜਿੱਥੇ ਜੋ ਮੈਨੂੰ ਸੱਚ ਮਿਲਿਆ ਉਹ ਲਿਖਿਆ, ਜਿੱਥੇ ਮੈਨੂੰ ਨਹੀਂ ਜਾਣਕਾਰੀ ਉੱਥੇ ਮੈਂ ਚੁੱਪ ਕਰਕੇ ਇਗਨੋਰ ਕਰਤਾ, ਮੈਂ ਝੂਠ ਨਹੀਂ ਬੋਲਿਆ।
ਜੀ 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 ਜੀ।
ਵੀ ਸੱਚ ਜੋ ਸੱਚ ਹੈ ਮੈਂ ਉਹ ਲਿਖਣ ਦੀ ਕੋਸ਼ਿਸ਼ ਕੀਤੀ, ਆਪਦੇ ਵੱਲੋਂ ਕੋਈ ਤੱਥ ਦੇਣ ਨਹੀਂ ਦਿੱਤਾ।
ਜੀ ਜੀ ਜੀ। ਜੀ ਜੀ ਜੀ।
ਦਰਸ਼ਕੋ, ਜਾਣੀ ਬਹੁਤ ਔਖਾ ਕਾਰਜ ਜਿਹੜਾ ਸਰਦਾਰ ਜੀ ਨੇ ਕੀਤਾ, ਸੇਵਕ ਸਿੰਘ ਨੇ, ਤੇ ਮੈਂ ਕਹਿੰਦਾ ਵੀ ਇਸ ਤਰ੍ਹਾਂ ਦੇ ਹੋਰ ਵੀ ਕੰਮ ਹੋਣਾ ਚਾਹੀਦਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਇੱਕ ਭੰਡਾਰ ਆ। ਅਸੀਂ ਲੋਕ ਪੜ੍ਹਦੇ ਨਹੀਂ, ਜੇ ਪੜ੍ਹਦੇ ਨਹੀਂ, ਜੇ ਪੜ੍ਹਾਂਗੇ ਤਾਂ ਉਹਦੇ ਬਾਰੇ ਬਹੁਤ ਕੁਝ ਮਿਲਦਾ। ਤੇ ਹੋਰ ਕੁਝ ਕੀ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਉਹ ਜਾਂ ਹੋਰ ਅੱਗੇ ਕੀ ਲਿਖ ਰਹੇ ਹੋ ਜੀ?
ਇਹ ਜਦੋਂ ਮੇਰੀ ਕਿਤਾਬ ਛਪੀ, ਇਹਦੇ 20 ਕਾਪੀਆਂ ਮੈਂ ਕੈਨੇਡਾ ਮੇਰੀ ਬੇਟੀ ਕੋਲ ਭੇਜੀਆਂ।
ਜੀ ਜੀ।
ਕੈਲਗਰੀ ਮੇਰੀ ਬੇਟੀ ਰਹਿੰਦੀ ਹੈ।
ਅੱਛਾ ਜੀ।
ਉਹਨੇ ਕਿਤਾਬ ਪੜ੍ਹ ਕੇ ਮੈਨੂੰ ਕਹਿੰਦੀ, ਡੈਡੀ ਮੈਨੂੰ ਨਹੀਂ ਪਸੰਦ ਆਈ ਤੁਹਾਡੀ ਕਿਤਾਬ।
ਅੱਛਾ ਜੀ।
ਮੈਂ ਕਿਹਾ ਬੇਟੇ ਕੀ ਗੱਲ ਹੋ ਗਈ?
ਹਾਂਜੀ।
ਕਹਿੰਦੇ ਵੀ ਤੁਸੀਂ ਉਹ ਲਿਖਿਆ ਜਿਹੜਾ ਸਿੱਖ ਆਪਣੇ ਜਾਣਕਾਰ ਸਿੱਖ ਹੈ, ਜਿਹਨੂੰ ਗੁਰੂ ਗ੍ਰੰਥ ਸਾਹਿਬ ਬਾਰੇ ਜਾਣਕਾਰੀ ਹੈ, ਤੁਸੀਂ ਉਹ ਲਿਖਿਆ।
ਹਾਂਜੀ। ਹਾਂਜੀ।
ਇੱਕ ਅਣਜਾਣ ਬੰਦਾ ਕੀ ਸਮਝੂਗਾ ਵੀ ਤੁਸੀਂ ਕੀ ਲਿਖਿਆ?
ਹਾਂਜੀ ਹਾਂਜੀ।
ਤੁਸੀਂ ਸਿੱਖ ਧਰਮ ਬਾਰੇ ਕੋਈ ਇੰਟਰੋਡਕਸ਼ਨ ਹੀ ਨਹੀਂ ਦਿੱਤੀ।
ਹਾਂਜੀ।
ਮੈਂ ਕਿਹਾ ਬੇਟੇ ਇਹ ਤਾਂ ਗਲਤੀ ਹੋ ਗਈ ਮੇਰੇ ਤੋਂ।
ਹਾਂ।
ਹੁਣ ਮੈਂ ਉਹਦੇ ਨਾਲ ਵਾਅਦਾ ਕੀਤਾ ਵੀ ਇਸ ਕਿਤਾਬ ਨੂੰ ਮੈਂ ਇੰਗਲਿਸ਼ ਟਰਾਂਸਲੇਟ ਕਰਕੇ ਤੇ ਜਿਹੜੀ ਇਹਦੀ ਭੂਮਿਕਾ ਦੇ ਵਿੱਚ ਪਹਿਲਾਂ ਸਿੱਖ ਧਰਮ ਬਾਰੇ ਲਿਖ ਕੇ ਫਿਰ ਇਹ ਪੂਰੀ ਪੂਰੀ ਕਿਤਾਬ ਇੰਗਲਿਸ਼ ਟਰਾਂਸਲੇਟ ਕਰੂੰਗਾ ਮੈਂ।
ਜੀ। ਹਾਂ, ਉਹ ਤਾਂ ਇਹ ਹੈ ਜੀ, ਜਦੋਂ ਆਪਣਾ ਦੂਸਰਾ ਉਹ ਇਹਦਾ ਐਡੀਸ਼ਨ ਕੱਢਦੇ ਆ, ਉਹ ਇੱਕ ਪੇਜ ਦੋ ਪੇਜ ਉਹ ਲੱਗ ਸਕਦੇ ਅੱਗੇ ਵੀ ਜੇ ਤੁਹਾਨੂੰ।
ਨਹੀਂ, ਇਹਦੇ ਵਿੱਚ ਦੇਖੋ ਨਾ, ਮੈਂ ਸਟਾਰਟ ਹੀ ਸਿੱਧੇ ਕਰਤਾ ਵੀ ਗੁਰੂਆਂ ਦਾ ਜੀਵਨ ਪਹਿਲੇ ਪੇਜ ਤੇ ਗੁਰੂਆਂ ਦਾ ਜੀਵਨ ਸ਼ੁਰੂ ਹੋ ਗਿਆ ਮੇਰਾ।
ਹਾਂਜੀ ਹਾਂਜੀ। ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ। ਗੁਰੂ ਨਾਨਕ ਦੇਵ ਜੀ ਤੋਂ ਮੁਖਬੰਦ ਨਹੀਂ ਲਿਖਿਆ।
ਮੈਂ ਕੋਈ ਮੁਖਬੰਦ ਨਹੀਂ ਲਿਖਿਆ, ਕਿਉਂਕਿ ਮੇਰੀ ਮਜਬੂਰੀ ਇਹ ਸੀ ਕਿ ਲਾਭ ਸਿੰਘ ਨੇ 100-150 ਦਾ ਮੈਨੂੰ ਦਿੱਤਾ ਸੀਗਾ ਦਾਇਰਾ, ਤੇ ਇਹ ਸ਼ਾਰਟ ਟੂ ਸ਼ਾਰਟ ਕਰਦੇ ਵੀ 160 ਪੇਜ ਬਣ ਗਿਆ।
ਜੀ। ਡੇਰਾ। ਹੂੰ। ਠੀਕ ਹੈ, ਠੀਕ ਹੈ, ਠੀਕ।
ਤੇ ਹੁਣ ਮੈਂ ਜਦੋਂ ਮੇਰੀ ਬੇਟੀ ਨੇ ਕਿਹਾ, ਮੈਨੂੰ ਕਿਹਾ, ਤੇ ਫਿਰ ਮੈਨੂੰ ਮਹਿਸੂਸ ਹੋਇਆ ਵੀ ਮੈਂ ਹੁਣ ਪੰਨਿਆਂ ਦੀ ਹੱਦਬੰਦੀ 'ਚ ਨਾ ਰਹਿ ਕੇ ਇਸੇ ਕਿਤਾਬ ਨੂੰ ਕਿਉਂਕਿ ਸਾਡੇ ਅਮਰੀਕਾ ਜਾਂ ਕੈਨੇਡਾ ਦੇ ਵਿੱਚ ਇਹ ਸਮੱਸਿਆ ਆ ਰਹੀ ਹੈ ਕਿ ਸਾਡੀ ਜਿਹੜੀ ਨਵੀਂ ਪੀੜ੍ਹੀ ਹੈ ਉਹਨਾਂ ਨੂੰ ਗੁਰਮੁਖੀ ਪੰਜਾਬੀ ਪੜ੍ਹਨੀ ਨਹੀਂ ਆਉਂਦੀ ਤੇ ਉਹ ਸਿੱਖ ਧਰਮ ਤੋਂ ਦੂਰ ਹੋ ਰਿਹਾ।
ਹੂੰ। ਹਾਂਜੀ ਹਾਂਜੀ। ਜੀ। ਜੀ ਜੀ। ਓਕੇ। ਹੂੰ।
ਮੈਂ ਚਾਹੁੰਦਾ ਵੀ ਕਿਸੇ ਨਾ ਕਿਸੇ ਢੰਗ ਨਾਲ ਸਾਡੇ ਬੱਚੇ ਸਿੱਖ ਧਰਮ ਬਾਰੇ ਜਾਣਕਾਰ ਹੋਣ, ਤੇ ਇਸ ਕਰਕੇ ਮੈਂ ਹੁਣ ਇਹ ਜਿਹੜਾ ਮੇਰਾ ਅਗਲਾ ਪ੍ਰੋਜੈਕਟ ਹੈ, ਇਸੇ ਕਿਤਾਬ ਨੂੰ ਇੰਗਲਿਸ਼ ਦੇ ਵਿੱਚ ਟਰਾਂਸਲੇਟ ਕਰੂੰਗਾ।
ਜੀ।
ਤੇ ਮੇਰੀ ਬੇਟੀ ਜਿਹੜੀ ਉਹ MBA ਹੈ, ਤੇ ਮੈਨੂੰ ਉਮੀਦ ਹੈ ਵੀ ਉਹ ਮੇਰੀ ਮਦਦ ਕਰਕੇ ਮੇਰੀਆਂ ਗਲਤੀਆਂ ਦੂਰ ਕਰ ਦੇ।
ਜੀ। ਅੱਛਾ ਜੀ। ਠੀਕ ਹੈ, ਠੀਕ। ਤੁਸੀਂ ਲਗਭਗ ਫਰਵਰੀ ਦੇ ਇੱਥੇ ਆਏ ਹੋਏ ਹੋ ਜੀ, ਤੇ ਮੈਨੂੰ ਪਤਾ ਲੱਗਿਆ ਕਿ ਤੁਸੀਂ ਤਖਤਾਂ ਦੀ ਯਾਤਰਾ ਵੀ ਕੀਤੀ ਆ।
ਹਾਂਜੀ,
ਉਹ ਦਰਸ਼ਕਾਂ ਨਾਲ ਸਾਂਝਾ ਕਰੋ ਆਪਣਾ, ਕਿਸ ਤਰ੍ਹਾਂ ਦਾ ਤੁਹਾਡਾ ਰਿਹਾ ਯਾਤਰਾ।
ਯਾਤਰਾ ਇਹ ਆ ਵੀ ਪਹਿਲਾਂ ਅਸੀਂ ਇੱਥੋਂ ਗਏ ਸੀ ਪਟਨਾ ਸਾਹਿਬ।
ਜੀ ਜੀ।
ਪਟਨਾ ਸਾਹਿਬ ਤੋਂ ਹਜ਼ੂਰ ਸਾਹਿਬ।
ਜੀ।
ਹਜ਼ੂਰ ਸਾਹਿਬ ਤੋਂ ਅਸੀਂ ਦਮਦਮਾ ਸਾਹਿਬ ਹੋ ਕੇ ਤੇ ਕੋਟਕਪੂਰੇ ਚਲੇ ਗਏ ਸੀ।
ਜੀ ਜੀ।
ਉਦੋਂ ਮੁੜ ਕੇ 10 ਦਿਨ ਰੈਸਟ ਕਰਕੇ ਅਸੀਂ ਅੰਮ੍ਰਿਤਸਰ ਗਏ।
ਹਾਂਜੀ।
ਅੰਮ੍ਰਿਤਸਰ ਤੋਂ ਅਨੰਦਪੁਰ ਸਾਹਿਬ।
ਜੀ।
ਅਨੰਦਪੁਰ ਸਾਹਿਬ ਤੋਂ ਫਤਿਹਗੜ੍ਹ ਸਾਹਿਬ ਤੇ ਅਸੀਂ ਇੱਥੇ ਆ ਗਏ।
ਜੀ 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 ਜੀ।
ਤੇ ਮੇਰੇ ਬੇਟੇ ਦੀ ਹਿੰਮਤ ਹੈ, ਉਹਨੇ ਮੇਰੇ ਜਿਹੜੇ ਉਹਦੇ ਬੇਟੇ ਸਹੁਰਾ ਸੀਗਾ, ਉਹਨੂੰ ਕਿਹਾ ਵੀ ਡੈਡੀ, ਇਹਨਾਂ ਨੇ ਨਹੀਂ ਜਾਣਾ, ਧੱਕੇ ਨਾਲ ਲੈ ਜਾਓ ਤੇ ਇਹਨਾਂ ਪੰਜਾਂ ਤਖਤਾਂ ਦਰਸ਼ਨ ਕਰਾ ਕੇ ਲਿਆਓ।
ਹਾਂਜੀ। ਹਾਂਜੀ, ਸਾਰੇ ਜੀ ਜੀ ਜੀ।
ਤੇ ਫਿਰ ਮੈਂ, ਮੇਰੀ ਪਤਨੀ, ਮੇਰੇ ਬੇਟੇ ਦਾ ਸਹੁਰਾ ਤੇ ਉਹਦੀ ਸੱਸ ਤੇ ਮੇਰੀ ਬੇਟੀ, ਅਸੀਂ ਪੰਜੇ ਜਣੇ ਫਿਰ ਪੰਜਾਂ ਤਖਤਾਂ ਦਰਸ਼ਨ ਕਰਕੇ ਆਏ।
ਜੀ ਜੀ ਜੀ।
ਅਸੀਂ ਕਾਰ ਤੇ ਗਏ ਸੀ।
ਅੱਛਾ ਜੀ, ਠੀਕ ਹੈ, ਠੀਕ। ਤੇ ਉੱਥੋਂ ਦਾ ਲੋਕਾਂ ਦਾ ਕਿਵੇਂ ਤੁਹਾਨੂੰ ਲੱਗਿਆ ਵੀ ਜਿਵੇਂ ਤੁਸੀਂ ਪਟਨਾ ਸਾਹਿਬ ਗਏ ਹੋ ਜਾਂ ਹਜ਼ੂਰ ਸਾਹਿਬ ਗਏ ਹੋ, ਸਿੱਖੀ ਬਾਰੇ ਤੇ ਤੁਸੀਂ ਦੱਸਦੇ ਸੀ ਕੈਮਰੇ ਤੋਂ ਪਿੱਛੇ ਵੀ ਉਹ ਆਪਾਂ ਤੋਂ।
ਜੋ ਮੈਂ ਮਹਿਸੂਸ ਕੀਤਾ ਨਾ ਵੀ ਸਿੱਖ ਧਰਮ ਦੀ ਇੱਕ ਦੇਣ ਤਾਂ ਹੈ।
ਜੀ ਜੀ। ਜੀ।
ਉਹਨਾਂ ਨੇ ਗੁਰਦੁਆਰਿਆਂ ਦੇ ਵਿੱਚ ਲੋਕਲ ਜਿਹੜੇ ਉੱਥੋਂ ਲੋਕਲ ਬੰਦੇ ਆ, ਉਹਨਾਂ ਨੂੰ ਸਿੰਘ ਸਜਾ ਕੇ ਉਹਨਾਂ ਨੂੰ ਨੌਕਰੀਆਂ ਦਿੱਤੀਆਂ, ਉਹਨਾਂ ਨੂੰ ਰੁਜ਼ਗਾਰ ਦਿੱਤਾ।
ਜੀ। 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 ਜੀ।
ਉਹ ਬੰਦੇ ਸਾਡੇ ਨਾਲੋਂ ਵੱਧ ਇਮਾਨਦਾਰੀ ਨਾਲ ਸੇਵਾ ਕਰਦੇ।
ਜੀ ਜੀ।
ਇਹੀ ਚੀਜ਼ ਮੈਂ ਪਟਨਾ ਸਾਹਿਬ ਦੇਖੀ ਹੈ।
ਹਾਂਜੀ।
ਇਹੀ ਚੀਜ਼ ਮੈਂ ਹਜ਼ੂਰ ਸਾਹਿਬ ਦੇਖੀ ਹੈ।
ਜੀ।
ਤੇ ਮੈਂ ਇਹ ਚਾਹੁੰਦਾ ਕਿ ਉਹ ਜਿਹੜੇ ਇਹ ਇਲਾਕਾ ਹੈ ਹਿੰਦੁਸਤਾਨ ਦੇ, ਜਿਹੜੇ ਪੰਜਾਬ ਤੋਂ ਬਾਹਰ ਦੇ ਜਿਹੜੇ ਸਿੱਖ ਹੈ,
ਜੀ। ਜੀ।
ਹਿੰਦੁਸਤਾਨ ਦੇ ਵਿੱਚ ਸਿੱਖ ਧਰਮ ਦੇ ਫੈਲਾਅ ਲਈ ਬਹੁਤ ਸੰਭਾਵਨਾ।
ਜੀ।
ਸਿਰਫ ਇਹ ਸਾਡੀ ਕਮਜ਼ੋਰੀ ਇਹ ਹੈ ਕਿ ਅਸੀਂ ਉਹਨਾਂ ਨੂੰ ਉਹਨਾਂ ਦੀ ਭਾਸ਼ਾ ਦੇ ਵਿੱਚ ਸਿੱਖ ਧਰਮ ਬਾਰੇ ਕੋਈ ਜਾਣਕਾਰੀ ਨਹੀਂ ਦੇ ਰਹੇ।
ਜੀ। ਜੀ ਜੀ।
ਔਰ ਮੈਨੂੰ ਬਹੁਤ ਦੁੱਖ ਹੋਇਆ, ਨਾ ਮੈਨੂੰ ਪਟਨਾ ਸਾਹਿਬ ਦੇ ਵਿੱਚ, ਨਾ ਹਜ਼ੂਰ ਸਾਹਿਬ ਦੇ ਵਿੱਚ, ਨਾ ਇਹ ਇਸ ਸਫ਼ਰ ਦੌਰਾਨ ਜਿਹੜੇ ਮੈਨੂੰ ਗੁਰਦੁਆਰੇ ਮਿਲੇ, ਉਹਨਾਂ ਵਿੱਚ ਮੈਨੂੰ ਕੋਈ ਕਿਤਾਬਾਂ ਦੀ ਦੁਕਾਨ ਨਹੀਂ ਮਿਲੀ ਕਿਸੇ ਗੁਰਦੁਆਰੇ ਦੇ ਵਿੱਚ।
ਜੀ। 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 ਅੱਛਾ।
ਤੇ ਸਭ ਤੋਂ ਵੱਡੀ ਸ਼ਰਮ ਦੀ ਗੱਲ ਮੈਨੂੰ ਇਹ ਲੱਗੀ ਕਿ ਜਦੋਂ ਮੈਂ ਇੱਥੇ ਦਮਦਮਾ ਸਾਹਿਬ ਆਇਆ, ਮੱਥਾ ਟੇਕਣ ਗਿਆ, ਉਹਨਾਂ ਦੇ ਬਾਕੀ ਸਾਰੇ ਦਫ਼ਤਰ ਖੁੱਲ੍ਹੇ ਸੀ, ਇੱਕ ਡਿਸਪੈਂਸਰੀ ਤੇ ਕਿਤਾਬਾਂ ਦੀ ਦੁਕਾਨ ਬੰਦ ਸੀ।
ਜੀ। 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 ਜੀ।
ਤੇ ਉੱਥੇ ਮੈਂ ਦੇਖਿਆ, ਮੈਂ ਕਿਹਾ ਕੁਦਰਤੀ ਉਹਨਾਂ ਦੇ ਨਾ ਦਫ਼ਤਰ ਦੇ ਵਿੱਚੋਂ ਕੋਈ ਦੋ ਸਿੰਘ ਲਿਖੇ। ਮੈਂ ਪੁੱਛਿਆ, ਮੈਂ ਉਹਨੂੰ ਬੜੇ ਦੁੱਖ ਨਾਲ ਪੁੱਛਿਆ, ਮੈਂ ਕਿਹਾ ਭਾਈ ਸਾਹਿਬ, ਤੁਹਾਡੇ ਸਾਰੇ ਦਫ਼ਤਰ ਖੁੱਲ੍ਹੇ ਆ ਨਾ, ਸਿਰਫ ਕਿਤਾਬਾਂ ਵਾਲੀ ਦੁਕਾਨ ਅਤੇ ਡਿਸਪੈਂਸਰੀ ਕਿਉਂ ਬੰਦ ਹੈ? ਮੈਂ ਕਿਹਾ ਤੂੰ ਸਾਨੂੰ ਲੋਕਾਂ ਨੂੰ ਕਿਤਾਬਾਂ ਨੂੰ ਵੇਚ ਦੇਣੀਆਂ ਨਹੀਂ ਚਾਹੁੰਦੇ? ਕਾਰਨ ਕੀ, ਤੁਸੀਂ ਕਿਤਾਬਾਂ ਦੀ ਦੁਕਾਨ ਕਿਉਂ ਬੰਦ ਕੀਤੀ ਹੈ? ਕਹਿੰਦੇ ਸਾਡਾ ਕਿਤਾਬਾਂ ਵਾਲਾ ਬੰਦਾ ਦਫ਼ਤਰ 'ਚ ਗਿਆ ਤੇ ਜਦੋਂ ਮੱਥਾ ਟੇਕ ਕੇ ਆਇਆ, ਉਹਨਾਂ ਦਫ਼ਤਰ ਖੁੱਲ੍ਹਿਆ ਵਾ ਸੀ ਔਰ ਮੈਂ ਦੇਖਿਆ ਜਿਹੜੀ ਉਹਨੇ ਕਿਤਾਬਾਂ ਸੀਗੀਆਂ ਉਹ ਅਲਮਾਰੀਆਂ 'ਚ ਬੰਦ ਸੀ, ਕੋਈ ਡਿਸਪਲੇ ਨਹੀਂ ਸੀ।
ਠੀਕ ਹੈ।
ਜਦੋਂ ਅਸੀਂ ਸਿੱਖਾਂ ਨੂੰ ਸਿੱਖ ਧਰਮ ਬਾਰੇ ਕੋਈ ਜਾਣਕਾਰੀ ਨਹੀਂ ਦੇਣ ਨੂੰ ਤਿਆਰ ਨਹੀਂ, ਤੇ ਸਿੱਖਾਂ ਬਾਰੇ, ਸਿੱਖ ਧਰਮ ਬਾਰੇ ਜਾਣਕਾਰੀ ਆਊ ਕਿਵੇਂ? ਔਰ ਇਹਦੇ ਮੁਕਾਬਲੇ ਮੈਂ ਤੁਹਾਨੂੰ ਬੇਕਰਫੀਲਡ ਦਾ ਇੱਕ ਤਜਰਬਾ ਸਾਂਝਾ ਕਰਨਾ ਚਾਹੁੰਦਾ। ਮੇਰੇ ਘਰੇ ਚਰਚ ਵੱਲੋਂ ਇੱਕ ਪਾਦਰੀ ਆਇਆ। ਉਹਨਾਂ ਨੇ ਮੈਨੂੰ ਆਪਣੀ ਬਾਈਬਲ ਬਾਰੇ ਦੱਸਿਆ। ਮੈਂ ਉਹਨਾਂ ਦਾ ਜਿਹੜਾ ਸੀ ਚਰਚ, ਉੱਥੇ ਗਿਆ। ਉਹਨਾਂ ਨੂੰ ਪੁੱਛਿਆ, ਕਿਉਂਕਿ ਮੈਨੂੰ ਕਿਤਾਬਾਂ ਦੀ ਸ਼ੌਕ ਹੈ, ਮੈਂ ਸਾਰੇ ਧਰਮਾਂ ਪਰ ਪੜ੍ਹਨਾ ਚਾਹੁੰਦਾ। ਮੈਂ ਕਿਹਾ ਮੈਨੂੰ ਓਲਡ ਟੈਸਟਮੈਂਟ ਚਾਹੀਦੀ ਹੈ। ਕਹਿੰਦੇ ਕਿਸ ਭਾਸ਼ਾ ਚਾਹੀਦੀ ਹੈ? ਮੈਂ ਕਿਹਾ ਵੀ ਜੇ ਮੈਨੂੰ ਹਿੰਦੀ ਚ ਦੇ ਦਿਓ ਤਾਂ ਬਹੁਤ ਮਿਹਰਬਾਨੀ। ਉਹ ਕਹਿੰਦੇ ਇੰਗਲਿਸ਼ ਤਾਂ ਇਸ ਵੇਲੇ ਅਵੇਲੇਬਲ ਹੈ, ਹਿੰਦੀ ਦੀ ਕਿਤਾਬ ਤੁਹਾਨੂੰ 15 ਇੱਕ ਹਫ਼ਤੇ ਦੇ ਵਿੱਚ ਤੁਹਾਨੂੰ ਮੈਂ ਦੇ ਦਾਂਗੇ।
ਇਹ ਉਹਨਾਂ ਦਾ ਪਾਦਰੀਆਂ ਦਾ ਇਤਿਹਾਸ ਹੈ ਜਾਂ ਕੀ ਹੈ ਇਹਦੇ ਚ?
ਨਹੀਂ, ਜਿਹੜੀ ਓਲਡ ਟੈਸਟਮੈਂਟ ਹੈ ਨਾ ਜੀ, ਇਹ ਜਿਹੜਾ ਨਾ ਬਾਬਾ ਆਦਮ ਦੇ ਜਨਮ ਤੋਂ ਲੈ ਕੇ ਤੇ ਆਪਣਾ
ਯਿਸੂ ਮਸੀਹ।
ਯਿਸੂ ਮਸੀਹ ਤੇ ਆ ਕੇ ਇੱਥੋਂ ਤੱਕ ਓਲਡ ਟੈਸਟਮੈਂਟ ਹੈ, ਜਿਹਨੂੰ ਪੁਰਾਣੀ ਕਿਤਾਬ ਕਹਿੰਦੇ ਆ। ਤੇ ਨਿਊ ਟੈਸਟਮੈਂਟ ਈਸਾ ਮਸੀਹ ਤੋਂ ਸ਼ੁਰੂ ਹੁੰਦੀ ਹੈ। ਤੇ ਉਹਨਾਂ ਨੇ ਮੈਨੂੰ ਮਤਲਬ ਇੱਕ ਹਿੰਦੀ ਦੇ ਵਿੱਚ ਓਲਡ ਟੈਸਟਮੈਂਟ ਦੀ ਕਿਤਾਬ ਦਿੱਤੀ ਤੇ ਨਾਲ ਮੈਨੂੰ ਪੰਜਾਬੀ 'ਚ ਬਾਈਬਲ ਦਿੱਤੀ ਤੇ ਫ੍ਰੀ ਮੇਰੇ ਘਰੇ ਪਹੁੰਚਦੀ ਕੀਤੀ। ਤੇ ਅਸੀਂ ਸਿੱਖ ਗੁਰਦੁਆਰਿਆਂ 'ਚ ਵੀ ਕਿਤਾਬ ਦੇਣ ਨੂੰ ਤਿਆਰ ਨਹੀਂ। ਤੇ ਅਸੀਂ ਕਿਵੇਂ ਕਹਿ ਸਕਦੇ ਹਾਂ ਸਿੱਖ ਧਰਮ ਦਾ ਪ੍ਰਚਾਰ ਹੋ ਜਾਊਗਾ? ਔਰ ਗੁਰੂ ਨਾਨਕ ਪਾਤਸ਼ਾਹ ਉਦਾਸੀਆਂ ਕੀਤੇ 40,000 ਕਿਲੋਮੀਟਰ, ਸਾਰੀ ਦੁਨੀਆ ਦੇ ਵਿੱਚ ਗਏ। ਔਰ ਮੈਂ ਇਹ ਕਿਤਾਬ ਲਿਖਣ ਦੇ ਦਰਮਿਆਨ ਮੈਂ ਮਹਿਸੂਸ ਕੀਤਾ ਕਿ ਗੁਰੂ ਨਾਨਕ ਪਾਤਸ਼ਾਹ ਨੂੰ ਜੋ ਵੀ ਜਾਣਕਾਰ ਉਸ ਵੇਲੇ ਦੀ ਜਾਣਕਾਰੀ ਸੰਸਾਰ ਸੀ, ਉੱਥੋਂ ਤੱਕ ਉਹਨਾਂ ਨੇ ਪਹੁੰਚ ਕੀਤੀ।
ਜੀ ਜੀ
ਇੱਕ ਸੋਮੇ ਅਨੁਸਾਰ ਵੈਟੀਕਨ ਸਿਟੀ ਦੇ ਵਿੱਚ ਵੀ ਗੁਰੂ ਨਾਨਕ ਦੇਵ ਜੀ ਦੀ ਹਾਜ਼ਰੀ ਉਹਨਾਂ ਦੀ ਵਿਜ਼ਟਰ ਬੁੱਕ ਦੇ ਦਰਜ ਹੈ।
ਅੱਛਾ ਜੀ।
ਵੀਰ ਦਵਿੰਦਰ ਜੀ ਨੇ, ਸਾਬਕਾ ਸਪੀਕਰ, ਡਿਪਟੀ ਸਪੀਕਰ ਵੀਰ ਦਵਿੰਦਰ ਸਿੰਘ ਨੇ ਉਹ ਲੇਖ ਲਿਖਿਆ ਸੀਗਾ। ਤੇ ਮੈਂ ਉਹਦੀ ਕਿਤਾਬ ਦੇ ਵਿੱਚ ਇਹਦਾ ਜ਼ਿਕਰ ਵੀ ਕੀਤਾ।
ਜੀ ਜੀ
ਔਰ ਉਹਦੀ ਪੜਤਾਲ ਹੈ, ਮੈਨੂੰ ਪਤਾ ਲੱਗਾ ਕਿ ਬੀਬੀ ਹਰਸਿਮਰਤ ਕੌਰ ਨੇ ਉੱਥੇ ਜਾ ਕੇ ਵੈਟੀਕਨ ਸਿਟੀ ਦੇ ਵਿੱਚ ਵੀ ਕੀਤੀ ਹੈ।
ਅੱਛਾ ਜੀ।
ਉੱਥੋਂ ਉਹਨਾਂ ਰਿਕਾਰਡ ਮਿਲਿਆ ਕਿ ਗੁਰੂ ਨਾਨਕ ਦੇਵ ਜੀ ਇਸ ਤਰੀਕ ਨੂੰ ਇੱਥੇ ਆਏ ਸੀ।
ਆਏ ਸੀ। ਕਿਹੜੀ ਥਾਂ ਜੀ ਇਹ?
ਵੈਟੀਕਨ ਸਿਟੀ, ਰੋਮ ਦੇ ਵਿੱਚ।
ਰੋਮ ਚ ਆ, ਰੋਮ ਇਹਨਾਂ ਦਾ।
ਇਟਲੀ ਤੱਕ ਗੁਰੂ ਨਾਨਕ ਸਾਹਿਬ ਪਹੁੰਚੇ ਨੇ ਔਰ ਇੱਕ ਸਰੋਤ ਇਹ ਦੱਸਦਾ ਸਪੇਨ ਤੱਕ ਗੁਰੂ ਨਾਨਕ ਪਾਤਸ਼ਾਹ ਗਏ ਨੇ।
ਅੱਛਾ ਜੀ, ਠੀਕ ਹੈ ਜੀ।
ਤੇ ਜੋ ਉਹਨਾਂ ਨੇ ਦੇਖਿਆ ਗੁਰੂ ਨਾਨਕ ਦਾ ਜਿਹੜਾ ਜੋ ਉਹਨਾਂ ਨੇ ਇਹ ਜਿਹੜਾ ਗੁਰੂ ਨਾਨਕ ਦੀਆਂ ਉਦਾਸੀਆਂ ਸੀ ਨਾ, ਇਹ ਗੁਰੂ ਨਾਨਕ ਦੇਵ ਜੀ ਦਾ ਸਟੱਡੀ ਟੂਰ ਸੀਗਾ।
ਅੱਛਾ ਜੀ।
ਇਹ ਗੁਰੂ ਨਾਨਕ ਦੇਵ ਜੀ ਸਟੱਡੀ ਟੂਰ ਸੀ।
ਹਾਂਜੀ।
ਉਹਨਾਂ ਨੇ ਸੰਸਾਰ ਦੇ ਵਿੱਚ ਜੋ ਧਰਮ ਬਾਰੇ ਜੋ ਵੀ ਧਾਰਨਾ ਪ੍ਰਚਲਿਤ ਸੀ, ਉਹਨਾਂ ਸਾਰੀਆਂ ਨੂੰ ਦੇਖਿਆ, ਪਰਖਿਆ, ਵਿਚਾਰਿਆ।
ਜੀ ਜੀ
ਉਦੋਂ ਮੁੜ ਕੇ ਜਿਨ੍ਹਾਂ ਜਿਨ੍ਹਾਂ ਨੂੰ ਮਿਲਿਆ, ਜਿੱਥੋਂ ਜਿੱਥੋਂ ਉਹਨਾਂ ਨੂੰ ਜੋ ਮਟੀਰੀਅਲ ਮਿਲ ਸਕਦਾ ਸੀ, ਉਹਨਾਂ ਨੇ ਕਲੈਕਟ ਕੀਤਾ।
ਜੀ ਜੀ
ਭਗਤਾਂ ਦੀ ਬਾਣੀ ਸਭ ਤੇ ਸਾਰੀ ਜਿਹੜੀ ਨਾ ਗੁਰੂ ਨਾਨਕ ਦੇਵ ਨੇ ਆਪ ਕਲੈਕਟ ਕੀਤੀ ਹੈ ਸਾਰੇ ਭਗਤਾਂ ਤੋਂ।
ਜੀ ਜੀ ਜੀ। ਇੱਕ ਤੁਸੀਂ ਇਹ ਦੱਸਦੇ ਸੀ ਵੀ ਅੱਠਵੇਂ ਪਾਤਸ਼ਾਹ ਸ੍ਰੀ ਹਰਕ੍ਰਿਸ਼ਨ ਜੀ ਤੇ ਨੌਵੇਂ ਪਾਤਸ਼ਾਹ ਦਿੱਲੀ ਇਕੱਠੇ ਹੋਏ ਆ, ਉਹ ਦੱਸੋ।
ਹਾਂ, ਆਹ ਦੇਖੋ ਨਾ, ਆਹ ਮੈਂ ਤਾਂ ਤੁਹਾਨੂੰ ਕਿਤਾਬ ਦੇ ਵਿੱਚੋਂ ਆਪ ਪੜ੍ਹ ਕੇ ਸੁਣਾ ਦਿੰਦਾ।
ਜੀ ਜੀ। ਚਲੋ ਉਹ ਹੀ ਦੱਸ ਦਿਓ ਦਰਸ਼ਕਾਂ ਨੂੰ, ਕਿਤਾਬ ਤਾਂ ਪੜ੍ਹ ਲੈਣ।
ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਮੁਲਾਕਾਤ।
ਜੀ।
ਜਦੋਂ ਗੁਰੂ ਹਰਕ੍ਰਿਸ਼ਨ ਦਿੱਲੀ ਵਿੱਚ ਪਹੁੰਚੇ ਤਾਂ ਇੱਕ ਦਿਨ ਬਾਅਦ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਪੂਰਬ ਦੀ ਯਾਤਰਾ ਪੂਰੀ ਕਰਕੇ ਦਿੱਲੀ ਪਹੁੰਚੇ ਸਨ।
ਜਦੋਂ ਉਦੋਂ ਗੁਰੂ ਬਣੇ ਨਹੀਂ ਸੀਗੇ,
ਹਾਂ, ਗੁਰੂ
ਹਰਕ੍ਰਿਸ਼ਨ ਸੀ।
ਹਰਕ੍ਰਿਸ਼ਨ ਤੇਗ ਗੁਰੂ ਸੀਗੇ ਤੇ ਗੁਰੂ ਤੇਗ ਬਹਾਦਰ ਦੀ ਪੂਰਬ ਦੀ ਯਾਤਰਾ ਪੂਰੀ ਕਰਕੇ ਉੱਥੇ ਪਹੁੰਚ ਗਏ ਸੀਗੇ ਤੇ ਦਿੱਲੀ ਪਹੁੰਚੇ ਸਨ ਅਤੇ ਦਿਲ ਵਾਲੀ ਮੁਹੱਲੇ ਵਿੱਚ ਭਾਈ ਕਲਿਆਣ ਦੀ ਧਰਮਸ਼ਾਲਾ ਵਿੱਚ ਠਹਿਰੇ ਹੋਏ ਸਨ।
ਹਾਂਜੀ। ਜੀ ਜੀ ਜੀ
ਗੁਰੂ ਤੇਗ ਬਹਾਦਰ ਸਾਹਿਬ ਜੀ 22 ਮਾਰਚ 1664 ਨੂੰ ਗੁਰੂ ਹਰਕ੍ਰਿਸ਼ਨ ਸਾਹਿਬ ਨਾਲ ਮੁਲਾਕਾਤ ਕੀਤੀ ਅਤੇ ਗੁਰੂ ਹਰਕ੍ਰਿਸ਼ਨ ਜੀ ਨੇ ਉਹਨਾਂ ਨੂੰ 2 ਦਿਨ ਰੁਕਣ ਲਈ ਕਿਹਾ।
ਜੀ।
ਇਹਨਾਂ ਦੋਹਾਂ ਦਿਨਾਂ ਵਿੱਚ ਦੋਹਾਂ ਨੇ ਸਿੱਖ ਦੀ ਜਥੇਬੰਦਕ ਹਾਲਤ, ਗੁਰਗੱਦੀ, ਮੁਗਲ ਹਕੂਮਤ, ਔਰੰਗਜ਼ੇਬ, ਸਿੱਖੀ ਦੇ ਭਵਿੱਖ ਬਾਰੇ ਖੁੱਲ੍ਹ ਕੇ ਚਰਚਾ ਕੀਤੀ।
ਹੂੰ ਜੀ।
ਇਸ ਸਮੇਂ ਹੀ ਗੁਰੂ ਤੇਗ ਬਹਾਦਰ ਜੀ ਨੇ ਗੁਰੂ ਹਰਕ੍ਰਿਸ਼ਨ ਨੂੰ ਔਰੰਗਜ਼ੇਬ ਬਾਰੇ ਹਰ ਤਰ੍ਹਾਂ ਦੀ ਜਾਣਕਾਰੀ ਦੇ ਕੇ ਦੱਸਿਆ ਕਿ ਉਸ ਨਾਲ ਮੁਲਾਕਾਤ ਕਰਨ ਵੇਲੇ ਪੂਰੀ ਚੌਕਸੀ ਵਰਤਣੀ, ਉਸ ਤੋਂ ਸੰਭਲ ਕੇ ਰਹਿਣਾ।
ਹੂੰ ਜੀ।
ਹਰਕ੍ਰਿਸ਼ਨ ਜੀ ਨੇ ਅਕਾਲ ਪੁਰਖ ਦੇ ਬੁਲਾਵੇ ਬਾਰੇ ਦੱਸਿਆ ਅਤੇ ਗੁਰੂ ਗੱਦੀ ਬਾਰੇ ਵੀ ਇਸ਼ਾਰਾ ਕਰ ਦਿੱਤਾ।
ਹੂੰ।
ਗੁਰੂ ਤੇਗ ਬਹਾਦਰ ਜੀ ਕੋਈ ਸਮਾਂ ਚੁੱਪ ਰਹੇ ਅਤੇ ਜੋ ਭਾਵੇ ਕਰਤਾਰ ਕਹਿ ਕੇ ਬਾਬਾ ਬਕਾਲੇ ਵੱਲ ਚਾਲੇ ਪਾ ਦਿੱਤੇ।
ਚੱਲ, ਨਹੀਂ ਉੱਥੇ ਮੁਲਾਕਾਤ ਹੋਈ ਹੈ।
ਹਾਂ, 22 ਮਾਰਚ 1664 ਨੂੰ ਇਹ ਦਿੱਲੀ ਵਿੱਚ ਮੁਲਾਕਾਤ ਹੋਈ ਹੈ।
ਠੀਕ ਹੈ। 64 ਈਸਵੀ। ਠੀਕ ਹੈ, ਠੀਕ ਹੈ, ਠੀਕ। ਉਹ ਤੋਂ ਬਾਅਦ ਬਾਬਾ ਬਕਾਲੇ ਆ ਗਏ।
ਹਾਂ, ਉਦੋਂ ਬਾਅਦ ਬਾਬਾ ਬਕਾਲੇ ਆਏ ਆ ਮਤਲਬ।
ਜੀ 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 ਜੀ। ਠੀਕ ਹੈ, ਠੀਕ ਹੈ, ਠੀਕ। ਤੇ ਇਹ ਜਿਹੜੀ ਕਿਤਾਬ ਆ ਜੀ, ਇਹ ਕਿਹਨੇ ਛਾਪੀ ਹੈ ਤੇ ਕਿੱਥੇ ਮਿਲਦੀ ਹੈ, ਇਹ ਜ਼ਰੂਰ ਦਰਸ਼ਕਾਂ ਨੂੰ ਦੱਸੋ
ਹਾਂਜੀ, ਇਹ ਜਿਹੜੀ ਕਿਤਾਬ ਹੈ ਲੱਖੀ ਜੰਗਲ ਪੰਜਾਬੀ ਸਾਹਿਤ ਬਠਿੰਡਾ ਨੇ ਛਾਪੀ ਹੈ।
ਜੀ। ਕਿੱਥੇ ਹੈ ਜੀ ਇਹ?
ਇਹ ਬਠਿੰਡੇ ਦੇ ਵਿੱਚ ਤੇ ਇਹ ਇਹਨਾਂ ਜਿਹੜੀ ਦੁਕਾਨ 100 ਫੁੱਟੀ ਸੜਕ ਦੇ ਉੱਤੇ ਹੈ ਤੇ ਸੰਧੂ ਪੁਸਤਕ ਮਹਿਲ ਦੇ ਨਾਂ ਤੇ ਵੀ ਇਹ ਮਤਲਬ ਸੰਧੂ ਪੁਸਤਕ ਮਹਿਲ ਤੇ ਲੱਖੀ ਜੰਗਲ ਦਾ ਦਫ਼ਤਰ ਹੈ।
ਹਾਂਜੀ। ਹਾਂਜੀ। ਅੱਛਾ ਜੀ।
ਉੱਥੋਂ ਇਹ ਕਿਤਾਬ ਉਹਨਾਂ ਨੇ ਛਾਪੀ ਤੇ ਉਹਨਾਂ ਨੂੰ ਮਿਲ ਸਕਦੀ।
ਉਹ ਪਬਲਿਸ਼ਰ ਨੇ ਆਪ।
ਹਾਂਜੀ ਹਾਂਜੀ
ਦਰਸ਼ਕੋ ਜੀ, ਇਹ ਮੈਂ ਚੰਗੀ ਤਰ੍ਹਾਂ ਇੱਕ ਪੰਛੀ ਝਾਤ ਮਾਰੀ ਆ, ਬਹੁਤ ਸੋਹਣੀ ਇਹਦੀ ਪ੍ਰਿੰਟਿੰਗ ਹੋਈ ਆ।
ਬੜੇ ਜਿਵੇਂ ਕਹਿੰਦੇ ਗਲਤੀਆਂ ਤੋਂ ਬਗੈਰ ਬੜੀ ਵਧੀਆ ਲਿਖਾਈ ਆ ਤੇ ਅਕਸ਼ਰ ਵੀ ਆਮ ਬੰਦਾ ਪੜ੍ਹ ਸਕਦਾ ਵੀ ਬਾਹਲੀ ਬਰੀਕੀ ਨਹੀਂ, ਤੇ ਪੇਪਰ ਬਹੁਤ ਸ਼ਾਨਦਾਰ ਲਾਇਆ। ਤੇ ਤੁਸੀਂ ਦੇਖੋ ਵੀ ਬਹੁਤ ਵਧੀਆ ਗਲੇਜ਼ਿੰਗ ਪੇਪਰ ਆ ਤੇ ਅੰਦਰ ਬਹੁਤ ਵਧੀਆ ਪੇਪਰ ਲਾਇਆ ਹੋਇਆ, ਤੇ ਜਿਹਨੂੰ ਜ਼ਰੂਰਤ ਹੋਵੇ ਇਹ ਪੜ੍ਹਨ ਵਾਲੀ ਇਤਿਹਾਸਕ ਬੁੱਕ ਆ। ਇਹੋ ਜਿਹੀਆਂ ਕਿਤਾਬਾਂ ਬਹੁਤ ਘੱਟ ਮਿਲਦੀਆਂ, ਮੈਂ ਚਾਹੁੰਦਾ ਇਹ ਜ਼ਰੂਰ ਪੜ੍ਹੀ ਜਾਵੇ। ਤੇ ਉਮੀਦ ਕਰਦੇ ਹਾਂ ਵੀ ਤੁਹਾਨੂੰ ਇਹ ਸਾਡਾ ਐਪੀਸੋਡ ਪਸੰਦ ਆਇਆ ਹੋਊਗਾ ਤੇ ਅੱਗੇ ਵੀ ਇਸ ਤਰ੍ਹਾਂ ਦੀਆਂ ਅਸੀਂ ਕਿਤਾਬਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ ਤੇ ਉਹਨਾਂ ਦੇ ਜਿਹੜੇ ਰਾਈਟਰ ਆ, ਜਿਹੜੇ ਉਹਨਾਂ ਦੇ ਲੇਖਕ ਆ, ਉਹਨਾਂ ਨੂੰ ਤੁਹਾਡੇ ਨਾਲ ਮਿਲਾਉਂਦੇ ਰਵਾਂਗੇ। ਤੇ ਤੁਸੀਂ ਸਾਡਾ ਚੈਨਲ ਜ਼ਰੂਰ ਇਹਨੂੰ ਸੇਵ ਕਰ ਲਿਓ ਤੇ ਸਾਨੂੰ ਆਪਣੇ ਮੈਸੇਜ, ਕਮੈਂਟ ਜਿਹਨੂੰ ਕਹਿੰਦੇ ਆ, ਉਹ ਵੀ ਸਾਨੂੰ ਆਪਣੇ ਭੇਜੋ ਵੀ ਕਿੱਦਾਂ ਦਾ ਐਪੀਸੋਡ ਲੱਗਿਆ ਤੇ ਕਿੱਥੋਂ ਤੁਸੀਂ ਸਾਡਾ ਚੈਨਲ ਦੇਖ ਰਹੇ ਹੋ ਉਹ ਦੱਸਣਾ, ਤੇ ਇਹਦੀ ਬੈਲ ਆਈਕਨ ਵਜਾ ਦੇਣਾ ਤਾਂ ਕਿ ਅਗਲੇ ਸਾਡੇ ਜਿਹੜੇ ਜਿੰਨੇ ਵੀ ਐਪੀਸੋਡ ਹੋਣ ਤੁਹਾਡੇ ਕੋਲ ਆਟੋਮੈਟਿਕ ਹੀ ਆ ਜਾਣ। ਹਾਂਜੀ, ਤੁਸੀਂ ਸਾਡੇ ਕੋਲ ਆਏ ਜੀ ਸੇਵਕ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਉਮੀਦ ਆ ਕਿ ਅਗਲੇ ਵੀ ਕਿਤਾਬਾਂ ਤੁਸੀਂ ਜਲਦੀ ਜਲਦੀ ਹੋਰ ਇਤਿਹਾਸਕ ਕਿਤਾਬਾਂ ਸਾਡੇ ਦਰਸ਼ਕਾਂ ਦੀ ਝੋਲੀ ਪਾਉਂਗੇ।
ਮਿਹਰਬਾਨੀ।
ਤੁਹਾਡਾ ਬਹੁਤ ਬਹੁਤ ਧੰਨਵਾਦ। ਦਰਸ਼ਕੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।